ਗਾਲ ਬਲੈਡਰ ਕੱਢਣ ਤੋਂ ਬਾਅਦ ਕਿਹੜੀਆਂ ਚੀਜ਼ਾਂ ਦੇ ਸੇਵਨ ਤੋਂ ਤੁਹਾਨੂੰ ਬਚਣਾ ਚਾਹੀਦਾ ਹੈਗਾ, ਜਾਣੋ ਇਸ ਖਾਸ ਵੀਡੀਓ ਦੇ ਵਿੱਚ। ਡਾਕਟਰ ਨੇ ਦੱਸਿਆ ਹੈਗਾ ਕੀ ਖਾਣਾ ਚਾਹੀਦਾ ਹੈ ਤੇ ਕੀ ਨਹੀਂ ਖਾਣਾ ਚਾਹੀਦਾ। ਦਰਅਸਲ ਗਾਲ ਬਲੈਡਰ ਯਾਨੀ ਕਿ ਪੀਤਾ ਸਰੀਰ ਦਾ ਇੱਕ ਅਜਿਹਾ ਅੰਗ ਜੋ ਸਾਡੇ ਸਰੀਰ ਦੇ ਵਿੱਚ ਬਾਇਲ ਨੂੰ ਸਟੋਰ ਕਰਨ ਅਤੇ ਚਰਬੀ ਪਚਾਉਣ ਦੇ ਵਿੱਚ ਮਦਦ ਕਰਦਾ ਹੈ। ਪਰ ਕਈ ਵਾਰੀ ਗਾਲ ਬਲੈਡਰ ਦੇ ਵਿੱਚ ਪੱਥਰੀ ਜੰਮ ਜਾਂਦੀ ਹੈ ਤਾਂ ਬਣ ਜਾਂਦੀ ਹੈ। ਇਸ ਤੋਂ ਬਾਅਦ ਬਲੈਡਰ ਨੂੰ ਸਰਜਰੀ ਦੇ ਰਾਹੀਂ ਕੱਢਣਾ ਪੈਂਦਾ ਹੈ। ਤੁਹਾਡੇ ਆਸ-ਪਾਸ ਕਈ ਲੋਕ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦਾ ਗਾਲ ਬਲੈਡਰ ਨਹੀਂ ਹੁੰਦਾ, ਯਾਨੀ ਕਿ ਪੀਤਾ ਨਹੀਂ ਹੁੰਦਾ। ਵੈਸੇ ਦੇਖਿਆ ਜਾਵੇ ਤਾਂ ਅੱਜ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ, ਦਸ ਦੇ ਦਸ ਦਸ ਲੋਕਾਂ ਦੇ ਵਿੱਚੋਂ ਅੱਠ ਦੇ ਪੀਤੇ ਦੀ ਪੱਥਰੀ ਵਾਲੀ ਸਰਜਰੀ ਹੋਈ ਹੁੰਦੀ ਹੈ। ਹਾਲਾਂਕਿ ਇਸ ਦੇ ਨਾਲ ਤੁਹਾਡੇ ਜੀਵਨ ਦੇ ਉੱਤੇ ਵੱਡਾ ਅਸਰ ਨਹੀਂ ਪੈਂਦਾ, ਪਰ ਕੁਝ ਚੀਜ਼ਾਂ ਨੂੰ ਤੁਸੀਂ ਪਹਿਲਾਂ ਵਾਂਗ ਖਾ ਅਤੇ ਪਚਾ ਨਹੀਂ ਸਕਦੇ। ਲੋਕਾਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਹੁੰਦਾ ਹੈ ਕਿ ਗਾਲ ਬਲੈਡਰ ਕੱਢਣ ਤੋਂ ਬਾਅਦ ਉਹ ਕਿਹੜੀਆਂ ਚੀਜ਼ਾਂ ਨਹੀਂ ਖਾ ਸਕਦੇ। ਧਿਆਨ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ। ਸੂਤਰਾਂ ਦੇ ਮੁਤਾਬਕ ਡਾਕਟਰ ਵਿਸ਼ਾਲ ਖੁਰਾਨਾ ਦੱਸਿਆ ਹੈਗਾ ਕਿ ਗਾਲ ਬਲੈਡਰ ਕੱਢਣ ਤੋਂ ਬਾਅਦ ਪ੍ਰੋਸੈਸਡ ਮੀਟ, ਤਲੀ ਹੋਈਆਂ ਚੀਜ਼ਾਂ ਅਤੇ ਜ਼ਿਆਦਾ ਚਰਬੀ ਵਾਲੀਆਂ ਚੀਜ਼ਾਂ ਨੂੰ ਕੁਝ ਮਰੀਜ਼ਾਂ ਦੇ ਵਿੱਚ ਪੇਟ ਦਰਦ, ਦਸਤ, ਗੈਸ ਅਤੇ ਅਪਚ ਵਰਗੇ ਲੱਛਣ ਵਧਾ ਸਕਦੀਆਂ ਨੇ। ਇਸ ਲਈ ਇਹਨਾਂ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਡਾਈਟ ਤੁਹਾਡੇ ਲੱਛਣ ਅਤੇ ਫੂਡ ਪਚਾਉਣ ਦੀ ਸਮਰੱਥਾ ਅਨੁਸਾਰ ਵੱਖ-ਵੱਖ ਹੋ ਸਕਦੀ ਹੈ। ਕੁਝ ਰਿਸਰਚਾਂ ਦੇ ਵਿੱਚ ਉਹ ਖਾਣ ਪੀਣ ਦੀਆਂ ਜੋ ਕਿ ਉਹ ਖਾਣ ਪੀਣ ਦਰਸਾਇਆ ਗਿਆ ਹੈਗਾ ਜੋ ਸਮੱਸਿਆ ਪੈਦਾ ਕਰ ਸਕਦਾ ਹੈ। ਇਸ ਦੇ ਵਿੱਚ ਪ੍ਰੋਸੈਸਡ ਮੀਟ, ਫੁੱਲ ਫੈਟ ਵਾਲਾ ਚੀਜ਼, ਕੁਝ ਸਬਜ਼ੀਆਂ ਅਤੇ ਫਲਾਂ ਦਾ ਸੇਵਨ, ਤਲੀ ਭੁੰਨੀ ਚੀਜ਼ਾਂ, ਸੌਸ ਅਤੇ ਸਨੈਕਸ ਸ਼ਾਮਿਲ ਨੇ। ਸ਼ੁਰੂਆਤੀ ਦਿਨਾਂ ਦੇ ਵਿੱਚ ਤੁਹਾਨੂੰ ਘੱਟ ਚਰਬੀ ਅਤੇ ਹਲਕਾ ਤੇ ਸੁਪਚਿਆ ਖਾਣਾ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਹੌਲੀ-ਹੌਲੀ ਹੋਰ ਚੀਜ਼ਾਂ ਨੂੰ ਡਾਈਟ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਰਜਰੀ ਤੋਂ ਬਾਅਦ ਤੁਹਾਨੂੰ ਚਰਬੀ ਵਾਲੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਜਿਗਰ ਅਤੇ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਸਮਝਣ ਦੇ ਲਈ ਸਮਾਂ ਲੱਗਦਾ ਹੈ ਕਿ ਹੁਣ ਗਾਲ ਬਲੈਡਰ ਨਹੀਂ ਹੈ। ਖਾਣ ਦੇ ਵਿੱਚ ਜ਼ਿਆਦਾ ਤਲੀ ਹੋਈ ਚੀਜ਼ਾਂ, ਮਸਾਲੇਦਾਰ ਖਾਣਾ ਅਤੇ ਮੀਟ ਤੋਂ ਬਚਣਾ ਚਾਹੀਦਾ ਹੈ। ਇਸ ਦੇ ਬਜਾਏ ਖਾਣੇ ਦੇ ਵਿੱਚ ਫਾਈਬਰ ਦੇ ਨਾਲ ਭਰਪੂਰ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ਾਮਿਲ ਕਰੋ। ਇੱਕ ਵਾਰ ਦੇ ਵਿੱਚ ਬਹੁਤ ਜ਼ਿਆਦਾ ਖਾਣ ਤੋਂ ਬਚੋ। ਇਸ ਦੀ ਬਜਾਏ ਤੁਹਾਨੂੰ ਛੋਟੇ-ਛੋਟੇ ਅਤੇ ਜਲਦੀ-ਜਲਦੀ ਮੀਲ ਲੈਣੇ ਚਾਹੀਦੇ ਨੇ ਤਾਂ ਜੋ ਪਾਚਨ ਤੰਤਰ ਦੇ ਉੱਤੇ ਜ਼ੋਰ ਨਾ ਪਵੇ। ਆਪਣੇ ਡਾਕਟਰ ਤੋਂ ਆਪਣੀ ਡਾਈਟ ਦੇ ਲਈ ਸਲਾਹ ਜ਼ਰੂਰ ਲਓ ਅਤੇ ਹੌਲੀ-ਹੌਲੀ ਪਾਚਨ ਤੰਤਰ ਦੇ ਕੰਮ ਨੂੰ ਸੁਲਝਿਆ ਨਵੀਆਂ ਅਤੇ ਹੋਰ ਚੀਜ਼ਾਂ ਖਾਣ ਦੇ ਵਿੱਚ ਸ਼ਾਮਿਲ ਕਰੋ। ਯਾਦ ਰੱਖਿਓ, ਜ਼ਿਆਦਾ ਤਲਿਆ ਹੋਇਆ ਤੇ ਪ੍ਰੋਸੈਸਡ ਮੀਟ ਖਾਣ ਤੋਂ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਗਾਲ ਬਲੈਡਰ ਕੱਢਣ ਤੋਂ ਬਾਅਦ ਕਿਹੜੀਆਂ ਚੀਜ਼ਾਂ ਦੇ ਸੇਵਨ ਤੋਂ ਤੁਹਾਨੂੰ ਬਚਣਾ ਚਾਹੀਦਾ ਹੈਗਾ, ਜਾਣੋ ਇਸ ਖਾਸ ਵੀਡੀਓ ਦੇ ਵਿੱਚ। ਡਾਕਟਰ ਨੇ ਦੱਸਿਆ ਹੈਗਾ ਕੀ ਖਾਣਾ ਚਾਹੀਦਾ ਹੈ ਤੇ ਕੀ ਨਹੀਂ ਖਾਣਾ ਚਾਹੀਦਾ।
ਦਰਅਸਲ ਗਾਲ ਬਲੈਡਰ ਯਾਨੀ ਕਿ ਪੀਤਾ ਸਰੀਰ ਦਾ ਇੱਕ ਅਜਿਹਾ ਅੰਗ ਜੋ ਸਾਡੇ ਸਰੀਰ ਦੇ ਵਿੱਚ ਬਾਇਲ ਨੂੰ ਸਟੋਰ ਕਰਨ ਅਤੇ ਚਰਬੀ ਪਚਾਉਣ ਦੇ ਵਿੱਚ ਮਦਦ ਕਰਦਾ ਹੈ। ਪਰ ਕਈ ਵਾਰੀ ਗਾਲ ਬਲੈਡਰ ਦੇ ਵਿੱਚ ਪੱਥਰੀ ਜੰਮ ਜਾਂਦੀ ਹੈ ਤਾਂ ਬਣ ਜਾਂਦੀ ਹੈ। ਇਸ ਤੋਂ ਬਾਅਦ ਬਲੈਡਰ ਨੂੰ ਸਰਜਰੀ ਦੇ ਰਾਹੀਂ ਕੱਢਣਾ ਪੈਂਦਾ ਹੈ। ਤੁਹਾਡੇ ਆਸ-ਪਾਸ ਕਈ ਲੋਕ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦਾ ਗਾਲ ਬਲੈਡਰ ਨਹੀਂ ਹੁੰਦਾ, ਯਾਨੀ ਕਿ ਪੀਤਾ ਨਹੀਂ ਹੁੰਦਾ। ਵੈਸੇ ਦੇਖਿਆ ਜਾਵੇ ਤਾਂ ਅੱਜ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ, ਦਸ ਦੇ ਦਸ ਦਸ ਲੋਕਾਂ ਦੇ ਵਿੱਚੋਂ ਅੱਠ ਦੇ ਪੀਤੇ ਦੀ ਪੱਥਰੀ ਵਾਲੀ ਸਰਜਰੀ ਹੋਈ ਹੁੰਦੀ ਹੈ। ਹਾਲਾਂਕਿ ਇਸ ਦੇ ਨਾਲ ਤੁਹਾਡੇ ਜੀਵਨ ਦੇ ਉੱਤੇ ਵੱਡਾ ਅਸਰ ਨਹੀਂ ਪੈਂਦਾ, ਪਰ ਕੁਝ ਚੀਜ਼ਾਂ ਨੂੰ ਤੁਸੀਂ ਪਹਿਲਾਂ ਵਾਂਗ ਖਾ ਅਤੇ ਪਚਾ ਨਹੀਂ ਸਕਦੇ। ਲੋਕਾਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਹੁੰਦਾ ਹੈ ਕਿ ਗਾਲ ਬਲੈਡਰ ਕੱਢਣ ਤੋਂ ਬਾਅਦ ਉਹ ਕਿਹੜੀਆਂ ਚੀਜ਼ਾਂ ਨਹੀਂ ਖਾ ਸਕਦੇ। ਧਿਆਨ ਨਾਲ ਇਸ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ। ਸੂਤਰਾਂ ਦੇ ਮੁਤਾਬਕ ਡਾਕਟਰ ਵਿਸ਼ਾਲ ਖੁਰਾਨਾ ਦੱਸਿਆ ਹੈਗਾ ਕਿ ਗਾਲ ਬਲੈਡਰ ਕੱਢਣ ਤੋਂ ਬਾਅਦ ਪ੍ਰੋਸੈਸਡ ਮੀਟ, ਤਲੀ ਹੋਈਆਂ ਚੀਜ਼ਾਂ ਅਤੇ ਜ਼ਿਆਦਾ ਚਰਬੀ ਵਾਲੀਆਂ ਚੀਜ਼ਾਂ ਨੂੰ ਕੁਝ ਮਰੀਜ਼ਾਂ ਦੇ ਵਿੱਚ ਪੇਟ ਦਰਦ, ਦਸਤ, ਗੈਸ ਅਤੇ ਅਪਚ ਵਰਗੇ ਲੱਛਣ ਵਧਾ ਸਕਦੇ ਨੇ। ਇਸ ਲਈ ਇਹਨਾਂ ਤੋਂ ਬਚਣ ਦੀ ਸਲਾਹ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਡਾਈਟ ਤੁਹਾਡੇ ਲੱਛਣ ਅਤੇ ਫੂਡ ਪਚਾਉਣ ਦੀ ਸਮਰੱਥਾ ਅਨੁਸਾਰ ਵੱਖ-ਵੱਖ ਹੋ ਸਕਦੀ ਹੈ। ਕੁਝ ਰਿਸਰਚਾਂ ਦੇ ਵਿੱਚ ਉਹ ਖਾਣ ਪੀਣ ਦੀਆਂ ਜੋ ਕਿ ਉਹ ਖਾਣ ਪੀਣ ਦਰਸਾਇਆ ਗਿਆ ਹੈਗਾ ਜੋ ਸਮੱਸਿਆ ਪੈਦਾ ਕਰ ਸਕਦਾ ਹੈ। ਇਸ ਦੇ ਵਿੱਚ ਪ੍ਰੋਸੈਸਡ ਮੀਟ, ਫੁੱਲ ਫੈਟ ਵਾਲਾ ਚੀਜ਼, ਕੁਝ ਸਬਜ਼ੀਆਂ ਅਤੇ ਫਲਾਂ ਦਾ ਸੇਵਨ, ਤਲੀ ਭੁੰਨੀ ਚੀਜ਼ਾਂ, ਸੌਸ ਅਤੇ ਸਨੈਕਸ ਸ਼ਾਮਿਲ ਨੇ। ਸ਼ੁਰੂਆਤੀ ਦਿਨਾਂ ਦੇ ਵਿੱਚ ਤੁਹਾਨੂੰ ਘੱਟ ਚਰਬੀ ਅਤੇ ਹਲਕਾ ਤੇ ਸੁਪਚਿਆ ਖਾਣਾ ਲੈਣਾ ਚਾਹੀਦਾ ਹੈ। ਇਸ ਤੋਂ ਬਾਅਦ ਹੌਲੀ-ਹੌਲੀ ਹੋਰ ਚੀਜ਼ਾਂ ਨੂੰ ਡਾਈਟ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਰਜਰੀ ਤੋਂ ਬਾਅਦ ਤੁਹਾਨੂੰ ਚਰਬੀ ਵਾਲੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਜਿਗਰ ਅਤੇ ਤੁਹਾਡੇ ਡਾਈਜੈਸਟਿਵ ਸਿਸਟਮ ਨੂੰ ਸਮਝਣ ਦੇ ਲਈ ਸਮਾਂ ਲੱਗਦਾ ਹੈ ਕਿ ਹੁਣ ਗਾਲ ਬਲੈਡਰ ਨਹੀਂ ਹੈ। ਖਾਣ ਦੇ ਵਿੱਚ ਜ਼ਿਆਦਾ ਤਲੀ ਹੋਈ ਚੀਜ਼ਾਂ, ਮਸਾਲੇਦਾਰ ਖਾਣਾ ਅਤੇ ਮੀਟ ਤੋਂ ਬਚਣਾ ਚਾਹੀਦਾ ਹੈ। ਇਸ ਦੇ ਬਜਾਏ ਖਾਣੇ ਦੇ ਵਿੱਚ ਫਾਈਬਰ ਦੇ ਨਾਲ ਭਰਪੂਰ ਚੀਜ਼ਾਂ ਨੂੰ ਵੱਧ ਤੋਂ ਵੱਧ ਸ਼ਾਮਿਲ ਕਰੋ। ਇੱਕ ਵਾਰ ਦੇ ਵਿੱਚ ਬਹੁਤ ਜ਼ਿਆਦਾ ਖਾਣ ਤੋਂ ਬਚੋ। ਇਸ ਦੀ ਬਜਾਏ ਤੁਹਾਨੂੰ ਛੋਟੇ-ਛੋਟੇ ਅਤੇ ਜਲਦੀ-ਜਲਦੀ ਮੀਲ ਲੈਣੇ ਚਾਹੀਦੇ ਨੇ ਤਾਂ ਜੋ ਪਾਚਨ ਤੰਤਰ ਦੇ ਉੱਤੇ ਜ਼ੋਰ ਨਾ ਪਵੇ। ਆਪਣੇ ਡਾਕਟਰ ਤੋਂ ਆਪਣੀ ਡਾਈਟ ਦੇ ਲਈ ਸਲਾਹ ਜ਼ਰੂਰ ਲਓ ਅਤੇ ਹੌਲੀ-ਹੌਲੀ ਪਾਚਨ ਤੰਤਰ ਦੇ ਕੰਮ ਨੂੰ ਸੁਲਝਿਆ ਨਵੀਆਂ ਅਤੇ ਹੋਰ ਚੀਜ਼ਾਂ ਖਾਣ ਦੇ ਵਿੱਚ ਸ਼ਾਮਿਲ ਕਰੋ। ਯਾਦ ਰੱਖਿਓ, ਜ਼ਿਆਦਾ ਤਲਿਆ ਹੋਇਆ ਤੇ ਪ੍ਰੋਸੈਸਡ ਮੀਟ ਖਾਣ ਤੋਂ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਹੈ।